ਵਾਹਿਗੁਰੂ ਸਾਹਿਬ ਜੀ। ਹਰ ਨਾਰ ਸੁਹਾਗਣੇ ਸਭ ਰੰਗ ਮਾਣ, ਰਾਂਡ ਨ ਬੈਸਈ ਪ੍ਰਭ ਪੁਰਖ ਚਿਰਾਣ। ਨੈ ਦੂਖ ਪਾਵੈ ਪ੍ਰਭ ਧਿਆਵੈ, ਧੰਨ ਤੇ ਵਡ ਭਾਗੀਆ। ਸੂਖ ਸਹਿਜ ਸੋਵੈ ਕਿਲਵਿਖ ਖੋਵੈ, ਨਾਮ ਰਸ ਰੰਗ ਜਾਗੀਆ। ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ, ਪ੍ਰਿਯ ਬਚਨ ਮੀਠੇ ਭਾਣੇ। ਬਿਨਵੰਤ ਨਾਨਕ ਮਨ ਇੱਛ ਪਾਈ, ਹਰ ਮਿਲੇ ਪੁਰਖ ਚਿਰਾਣੇ। ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ, ਪ੍ਰਿਯ ਬਚਨ ਮੀਠੇ ਭਾਣੇ। ਬਿਨਵੰਤ ਨਾਨਕ ਮਨ ਇੱਛ ਪਾਈ, ਹਰ ਮਿਲੇ ਪੁਰਖ ਚਿਰਾਣੇ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਨਾਲ ਜੁੜ ਬੈਠੀ ਔਰ ਜੁੜ ਰਹੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਮਹਾਰਾਜ ਨੇ ਮਿਹਰ ਕਿਰਪਾ ਦਇਆ ਕੀਤੀ ਹੈ। ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ, ਅੰਮ੍ਰਿਤ ਵੇਲੇ ਨੂੰ ਸਫਲ ਕਰਨ ਦਾ ਮਹਾਰਾਜ ਜੀ ਨੇ ਸਮਾਂ ਦਿੱਤਾ ਹੈ, ਬਖਸ਼ਿਸ਼ ਕੀਤਾ ਹੈ। ਆਓ ਗੁਰੂ ਮਹਾਰਾਜ ਮਿਹਰ ਕਰਨ ਸਾਨੂੰ ਸ਼ਬਦ ਦੀ ਵਿਚਾਰ ਰਾਹੀਂ ਬਹੁਤ ਕੀਮਤੀ ਜੋ ਖਜ਼ਾਨਾ ਜਿਸ ਨੂੰ ਬਾਣੀ ਵਿੱਚ ਲਿਖਿਆ ਹੈ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਉਹ ਖਜ਼ਾਨਾ ਜਿਹੜਾ ਹੈ ਸਾਨੂੰ ਪ੍ਰਾਪਤ ਹੋਵੇ, ਤਾਂ ਜੋ ਇਹ ਖਜ਼ਾਨਾ ਸਾਡਾ ਸਦੀਵੀ ਖਰਚ ਕਰਨ ਦੇ ਲਈ ਸਾਡੇ ਕੰਮ ਆਵੇ। ਕਿਉਂਕਿ ਮਹਾਰਾਜ ਜੀ ਨੇ ਬਾਣੀ ਵਿੱਚ ਕਿਹਾ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਧਰਮ ਦੀ ਅਦਾਲਤ ਦੇ ਵਿੱਚ ਜਿਹੜੀਆਂ ਚੰਗਿਆਈਆਂ ਤੇ ਬੁਰਿਆਈਆਂ ਜਿਹੜੀਆਂ ਵਾਚੀਆਂ ਜਾਂਦੀਆਂ, ਕਿ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ। ਸੋ ਮਹਾਰਾਜ ਮਿਹਰ ਕਰਨ ਜੋ ਵੀ ਆਪਾਂ ਇੱਥੇ ਬੈਠ ਕੇ ਮਹਾਰਾਜ ਦੀ ਸਿਫਤ ਸਲਾਹ ਸੁਣਨੀ ਹੈ, ਇਹ ਚੰਗਿਆਈ ਦੇ ਰੂਪ ਦੇ ਵਿੱਚ ਸਾਡੇ ਅੱਗੇ ਆਉਣੀ ਹੈ, ਸਾਡੇ ਕੰਮ ਆਉਣੀ ਹੈ। ਕੱਲ੍ਹ ਨੂੰ ਅਸੀਂ ਇਸ ਨੂੰ ਜਿਵੇਂ ਆਪਾਂ ਜਮ੍ਹਾਂ ਕੀਤੀ ਹੋਈ ਪੂੰਜੀ ਨੂੰ ਆਉਣ ਵਾਲੇ ਸਮੇਂ ਵਿੱਚ ਵਰਤਦੇ ਹਾਂ, ਜਮ੍ਹਾਂ ਕੀਤੇ ਹੋਏ ਅਨਾਜ ਨੂੰ ਅਸੀਂ ਫਿਰ ਇਸਤੇਮਾਲ ਕਰਦੇ ਹਾਂ, ਖਾਂਦੇ ਹਾਂ। ਇੱਦਾਂ ਹੀ ਮਹਾਰਾਜ ਕਹਿੰਦੇ ਨੇ ਜਿਹੜੀ ਨਾਮ ਬਾਣੀ ਪੂੰਜੀ ਹੈ, ਇਸ ਨੂੰ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਖਰਚ ਦੇ ਲਈ, ਖਰਚੇ ਦੇ ਲਈ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਖਰਚ ਬੰਨ, ਮਹਾਰਾਜ ਨੇ ਬਾਣੀ ਵਿੱਚ ਲਿਖਿਆ ਖਰਚ ਬੰਨ ਚੰਗਿਆਈਆਂ ਮਤ ਮਨ ਜਾਣੇ ਕਲ, ਨਿਰੰਕਾਰ ਕੇ ਦੇਸ ਜਾਹੇ ਤਾਂ ਸੁਖ ਲਹੇ ਮਹਲ। ਵੀ ਆਪਾਂ ਉਸ ਦੇਸ਼ ਨੂੰ ਜਾਣਾ ਜਿਹਨੂੰ ਨਿਰੰਕਾਰ ਦਾ ਦੇਸ਼ ਕਹਿੰਦੇ ਨੇ। ਇਸ ਕਰਕੇ ਆਪਾਂ ਜ਼ਰੂਰ ਕੁਝ ਨਾ ਕੁਝ ਖੱਟ ਕੇ ਜਾਣਾ। ਰੋਜ਼ ਆਪਾਂ ਸਰਵਣ ਕਰਦੇ ਹਾਂ ਔਰ ਗੁਰੂ ਦੀ ਬੜੀ ਕਿਰਪਾ ਆਪਾਂ ਖੱਟ ਵੀ ਰਹੇ ਹਾਂ ਔਰ ਆਸ ਵੀ ਕਰਦੇ ਹਾਂ ਸਾਡੀ ਇਹ ਕਿਰਤ ਕਮਾਈ ਖੱਟੀ ਜਿਹੜੀ ਹੈ ਸਾਡੇ ਦਰਗਾਹ ਦੇ ਵਿੱਚ ਬਿਲਕੁਲ ਕੰਮ ਆਵੇਗੀ। ਸਾਨੂੰ ਉਸ ਮਾਲਕ ਦੇ ਵਿੱਚ ਅਭੇਦ ਹੋਣ ਦੇ ਲਈ ਇਹ ਬਿਲਕੁਲ ਸਹਾਈ ਸਿੱਧ ਹੋਏਗੀ। ਆਓ ਗੁਰੂ ਸਾਹਿਬ ਜੀ ਮਿਹਰ ਕਰਨ, ਅੱਜ ਦਾ ਜੋ ਸ਼ਬਦ ਹੈ ਉਸ ਦੀ ਵਿਚਾਰ ਆਰੰਭ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਹੈ ਪੰਜ ਸੌ ਚੁਤਾਲੀ ਦੇ ਉੱਪਰ ਇਹ ਸ਼ਬਦ ਅੰਕਿਤ ਹੈ, ਜਿਸ ਨੂੰ ਆਪਾਂ ਪੜ੍ਹਿਆ ਹੈ, ਸਰਵਣ ਕੀਤਾ। ਮਹਾਰਾਜ ਫਰਮਾਨ ਕਰਦੇ ਨੇ, ਹਰ ਨਾਰ ਸੁਹਾਗਣੇ ਸਭ ਰੰਗ ਮਾਣੇ। ਮਹਾਰਾਜ ਨੇ ਇਸ ਸ਼ਬਦ ਵਿੱਚ ਸੁਹਾਗਣ ਦੀ ਉਦਾਹਰਨ ਦੇ ਕੇ ਸਾਨੂੰ ਗਿਆਨ ਦੇਣ ਦੀ ਬਖਸ਼ਿਸ਼ ਕੀਤੀ ਹੈ, ਮਿਹਰ ਕੀਤੀ ਹੈ, ਯਤਨ ਕੀਤਾ ਵੀ ਸਾਨੂੰ ਕੁਝ ਸਮਝ ਲੱਗ ਜਾਏ। ਇੱਕ ਸੁਹਾਗਣ ਔਰਤ ਦੀ ਮਹਾਰਾਜ ਜੀ ਨੇ ਸਾਨੂੰ ਉਦਾਹਰਨ ਦਿੱਤੀ ਹੈ। ਕਹਿੰਦੇ ਹਰ ਨਾਰ ਸੁਹਾਗਣੇ ਸਭ ਰੰਗ ਮਾਣੇ। ਜਿੰਨੇ ਵੀ ਅਸੀਂ ਜੀਵ ਹਾਂ, ਰੋਜ਼ ਸਰਵਣ ਕਰਦੇ ਹਾਂ, ਅਸੀਂ ਜੀਵ ਇਸਤਰੀਆਂ ਹਾਂ, ਅਸੀਂ ਦੁਹਾਗਣਾ ਵੀ ਹਾਂ, ਸੁਹਾਗਣਾ ਵੀ ਹਾਂ। ਕਿਸ ਦੀਆਂ? ਉਸ ਪਤੀ ਪਰਮਾਤਮਾ ਦੀਆਂ। ਤੇ ਜਿਹੜੀ ਸੁਹਾਗਣ ਹੈ, ਸਭ ਸੁਹਾਗਣ ਮਾਣੇ ਰਲੀ ਆ। ਜਿਹੜੀ ਸੁਹਾਗਣ ਹੈ ਉਹ ਹਰ ਖੁਸ਼ੀ, ਹਰ ਆਨੰਦ, ਹਰ ਚੀਜ਼ ਨੂੰ ਪ੍ਰਾਪਤ ਕਰਦੀ ਹੈ, ਮਾਣਦੀ ਹੈ। ਤੇ ਜੋ ਦੁਹਾਗਣ ਹੈ ਉਹ ਮਤਲਬ ਦੁਖੀ ਹੁੰਦੀ ਹੈ, ਉਹ ਚੀਜ਼ਾਂ ਤੋਂ ਵਾਂਝੀ ਰਹਿੰਦੀ ਹੈ। ਸੋ ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਅਸੀਂ ਜੀਵ ਇਸਤਰੀਆਂ ਉਸ ਪਰਮ ਪਿਤਾ ਪ੍ਰਮਾਤਮਾ ਦੀਆਂ ਨਾਰਾਂ ਹਾਂ, ਸੁਹਾਗਣਾਂ ਹਾਂ। ਜੇ ਅਸੀਂ ਸੁਹਾਗਣ ਦਾ ਮਤਲਬ ਜਿਸ ਦੇ ਵਿੱਚ ਨਾਮ, ਬਾਣੀ, ਨਿਯਮ, ਮਰਿਆਦਾ ਰੂਪੀ ਸ਼ਿੰਗਾਰ ਹੈ, ਜਿਸ ਦੇ ਤਨ ਤੇ ਮਨ ਦੇ ਵਿੱਚ ਪ੍ਰੇਮ ਰੂਪੀ, ਉਸ ਦੇ ਪ੍ਰਤੀ ਖਿੱਚ ਰੂਪੀ ਜਿਹੜਾ ਉਹ ਗਹਿਣਾ ਹੈ, ਇਸ ਨੂੰ ਅਸੀਂ ਉਸ ਤਨ ਦਾ ਗਹਿਣਾ ਵੀ ਕਹਿ ਸਕਦੇ ਹਾਂ। ਜਿਵੇਂ ਬਾਹਰੀ ਤਨ ਦਾ ਗਹਿਣਾ ਹੁੰਦਾ ਬੜਾ ਕੀਮਤੀ, ਇਸ ਤਰ੍ਹਾਂ ਮਨੁੱਖ ਦੇ ਅੰਦਰ, ਜੀਵ ਇਸਤਰੀਆਂ ਦੇ ਅੰਦਰ ਜਿਹੜੇ ਵੀ ਰੱਬੀ ਗੁਣ ਹੋਣਗੇ, ਉਹ ਪ੍ਰੇਮ ਦੇ ਰੂਪ ਦੇ ਵਿੱਚ ਹੋਣ, ਭਰੋਸੇ ਦੇ ਰੂਪ ਦੇ ਵਿੱਚ ਹੋਣ, ਤਾਂਘ ਦੇ ਰੂਪ ਦੇ ਵਿੱਚ ਹੋਣ, ਖਿੱਚ ਦੇ ਰੂਪ ਦੇ ਵਿੱਚ ਹੋਣ, ਸ਼ਰਧਾ ਦੇ ਰੂਪ ਦੇ ਵਿੱਚ ਹੋਣ, ਦਇਆ ਪੁੰਨ ਦੇ ਰੂਪ ਦੇ ਵਿੱਚ ਹੋਣ, ਇਹ ਸਾਰੀਆਂ ਚੀਜ਼ਾਂ ਉਸ ਜੀਵ ਇਸਤਰੀ ਨੂੰ ਸੁਹਾਗਣ ਬਣਾਉਂਦੀਆਂ ਹਨ, ਉਸ ਨੂੰ ਸ਼ਿੰਗਾਰਦੀਆਂ ਹਨ। ਗੁਣ, ਰੱਬੀ ਗੁਣ ਜੀਵ ਇਸਤਰੀ ਦਾ ਸ਼ਿੰਗਾਰ। ਤੇ ਜਿਸ ਕੋਲ ਰੱਬੀ ਗੁਣ ਹੋਣਗੇ, ਪ੍ਰਮਾਤਮਾ ਦੀ ਬਖਸ਼ੀ ਮਿਹਰ ਜਾਂ ਮਰਿਆਦਾ ਹੋਏਗੀ, ਨਿਯਮ ਹੋਣਗੇ, ਉਹ ਜੀਵ ਇਸਤਰੀ ਮਹਾਰਾਜ ਜੀ ਕਹਿੰਦੇ ਸੁਹਾਗਣ ਹੋਏਗੀ। ਤੇ ਫਿਰ ਉਹ ਜਿਹੜੀ ਹੈ ਆਪਣੇ ਮਾਲਕ, ਮਤਲਬ ਆਪਣੇ ਪਤੀ ਪ੍ਰਮਾਤਮਾ ਨੂੰ ਬਹੁਤ ਚੰਗੀ ਲੱਗੇਗੀ, ਉਹ ਉਸ ਨੂੰ ਬਹੁਤ ਖੁਸ਼ੀ ਦੇਵੇਗਾ। ਮਹਾਰਾਜ ਫਰਮਾਨ ਕਰਦੇ ਨੇ, ਹਰ ਨਾਰ ਸੁਹਾਗਣੀ ਸਭ ਰੰਗ ਮਾਣੇ। ਸੋ ਜਿਹੜੀ ਜੀਵ ਇਸਤਰੀ ਉਸ ਪਤੀ ਪਰਮਾਤਮਾ ਦੀ ਬਣ ਜਾਂਦੀ ਹੈ, ਉਹ ਸਾਰੇ ਹੀ ਸੁੱਖ ਆਨੰਦ ਮਾਣਦੀ ਹੈ। ਜਿਹੜੀ ਬਣ ਜਾਂਦੀ ਹੈ, ਉਹ ਸਾਰੇ ਹੀ ਸੁੱਖ ਆਨੰਦ ਮਾਣਦੀ ਹੈ। ਅਸੀਂ ਜੀਵ ਇਸਤਰੀਆਂ ਇਸ ਵੇਲੇ ਉਸ ਦੀਆਂ ਸੁਹਾਗਣਾਂ ਹਾਂ। ਅਸੀਂ ਸ਼ਬਦ ਦਾ ਸ਼ਿੰਗਾਰ ਕਰ ਰਹੇ ਹਾਂ, ਅਸੀਂ ਵਿਚਾਰ ਦਾ ਸ਼ਿੰਗਾਰ ਲਾ ਰਹੇ ਹਾਂ। ਤੇ ਜਿਸ ਕੋਲ ਸ਼ਬਦ ਦੀ ਵਿਚਾਰ ਹੈ, ਸ਼ਬਦ ਦੀ ਕਮਾਈ ਹੈ, ਉਸ ਨੂੰ ਮਹਾਰਾਜ ਬਹੁਤ ਸੋਹਣਾ ਕਹਿੰਦੇ ਨੇ ਬਾਣੀ ਵਿੱਚ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਤਨ ਕਰਕੇ ਗੁਰਮਤਿ ਦੇ ਅਨੁਸਾਰ ਕੋਈ ਸੋਹਣਾ ਜਾਂ ਮਾੜਾ ਨਹੀਂ ਹੁੰਦਾ। ਗੁਰਬਾਣੀ ਦੇ ਮੁਤਾਬਕ ਸੋਹਣਾ ਉਸ ਨੂੰ ਮੰਨਿਆ ਗਿਆ ਜਿਸ ਵਿੱਚ ਗੁਣ ਨੇ, ਨਿਯਮ ਨੇ। ਉਹ ਭਾਵੇਂ ਉਸ ਦੀ ਸ਼ਕਲ ਸੂਰਤ ਜੈਸੀ ਮਰਜ਼ੀ ਹੋਵੇ, ਪਰਮਾਤਮਾ ਵਾਹਿਗੁਰੂ ਗੁਰੂ ਨੂੰ ਇਸ ਚੀਜ਼ ਨਾਲ ਬਿਲਕੁਲ ਵੀ ਕੋਈ ਵੀ ਮਤਲਬ ਨਹੀਂ ਹੈ, ਕਿਉਂਕਿ ਮਿੱਟੀ ਦੇ ਅਸੀਂ ਭਾਂਡੇ ਹਾਂ ਤੇ ਉਸ ਪਰਮਾਤਮਾ ਰੂਪੀ ਉਸ ਘੁਮਿਆਰ ਨੇ ਸਾਨੂੰ ਘੜਿਆ, ਸਾਨੂੰ ਬਣਾਇਆ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨਹਾਰੇ। ਜਿਵੇਂ ਅਸੀਂ ਆਪਣੇ ਪਰਿਵਾਰ ਦੇ ਵਿੱਚ ਭੈਣ ਭਾਈ ਹੁੰਦੇ ਹਾਂ, ਦੋ ਹੁੰਦੇ ਹਾਂ, ਤਿੰਨ ਹੁੰਦੇ ਹਾਂ, ਚਾਰ ਹੁੰਦੇ ਹਾਂ, ਚਾਰਿਆਂ ਦੀ ਸ਼ਕਲ ਨਹੀਂ ਰਲਦਾ ਰਲਦੀ। ਇੱਕ ਦਾ ਰੰਗ ਬੜਾ ਸਾਫ਼ ਹੁੰਦਾ, ਕਿਸੇ ਦਾ ਸਾਂਵਲਾ ਹੁੰਦਾ, ਕਿਸੇ ਦੇ ਨੈਣ ਨਕਸ਼ ਬੜੇ ਸੁੰਦਰ ਹੁੰਦੇ ਨੇ, ਕਿਸੇ ਦੇ ਮੋਟੇ ਹੁੰਦੇ ਨੇ, ਠੀਕ ਹੈ। ਕਿਸੇ ਦਾ ਕੱਦ ਬੜਾ ਲੰਬਾ ਹੁੰਦਾ, ਕਿਸੇ ਦਾ ਛੋਟਾ ਹੁੰਦਾ। ਹੁੰਦੇ ਇੱਕੋ ਪਰਿਵਾਰ ਦੇ ਜੀ ਨੇ। ਜਿਵੇਂ ਇੱਕ ਮਾਂ ਬਾਪ ਦੇ ਲਈ ਉਹ ਸਾਰੇ ਹੀ ਬੱਚੇ ਜਿਹੜੇ ਨੇ ਸੋਹਣੇ ਹੁੰਦੇ ਨੇ, ਚੰਗੇ ਹੁੰਦੇ ਨੇ, ਪਿਆਰੇ ਹੁੰਦੇ ਨੇ।
ਮਾਂ ਦੇ ਲਈ ਹਰ ਬੱਚਾ ਪਿਆਰਾ ਹੁੰਦਾ। ਉਹ ਕਦੀ ਕਹਿੰਦੀ ਹੈ ਵੀ ਇਹ ਇਸ ਤਰ੍ਹਾਂ, ਇਸ ਤਰ੍ਹਾਂ ਨਹੀਂ। ਇਸ ਤਰ੍ਹਾਂ ਹੀ ਜਿਸ ਵਿੱਚ ਗੁਣ ਨੇ, ਇੱਕ ਤੇ ਉਹਨੂੰ ਮਹਾਰਾਜ ਸੁਹਾਗਣ ਮੰਨਦੇ ਨੇ ਔਰ ਇੱਕ ਉਸ ਤੇ ਖੁਸ਼ ਹੋ ਕੇ, ਪ੍ਰਸੰਨ ਹੋ ਕੇ ਉਹ ਤੇ ਬਹੁਤ ਬਖਸ਼ਿਸ਼ਾਂ ਕਰਦੇ ਨੇ। ਸੋ ਮਾਲਕ ਦੇ ਲਈ ਉਹੀ ਸੁੰਦਰ ਹੈ ਜਿਸ ਵਿੱਚ ਗੁਣ ਨੇ, ਜਿਸ ਦੀ ਰਸਨਾ ਮਿੱਠੀ ਹੈ, ਜਿਸ ਦਾ ਦੇਖਣਾ ਪਾਕ ਪਵਿੱਤਰ ਹੈ, ਜਿਸ ਦਾ ਸੁਣਨਾ ਬੜਾ ਵਧੀਆ ਹੈ, ਜਿਹਦਾ ਬਹਿਣਾ ਉੱਠਣਾ ਬੜੇ ਚੰਗੇ ਲੋਕਾਂ ਦੇ ਨਾਲ ਨਾਲ ਹੈ। ਠੀਕ ਹੈ ਜੀ, ਜਿਸ ਦਾ ਬਹਿਣਾ ਉੱਠਣਾ ਗੁਰਮੁਖਾਂ ਦੇ ਨਾਲ ਹੈ, ਮਾਲਕ ਨੂੰ ਉਹ ਚੰਗੇ ਲੱਗਦੇ ਨੇ। ਜਿਨ੍ਹਾਂ ਦਾ ਬਹਿਣਾ ਉੱਠਣਾ ਭੈੜੇ ਲੋਕਾਂ ਦੇ ਨਾਲ ਹੈ, ਚੁਗਲੀ ਨਿੰਦਿਆ ਕਰਨ ਵਾਲੇ ਲੋਕਾਂ ਦੇ ਨਾਲ ਹੈ, ਮਾਲਕ ਨੂੰ ਉਹ ਬੰਦੇ ਬਿਲਕੁਲ ਚੰਗੇ ਨਹੀਂ ਲੱਗਦੇ। ਧਿਆਨ ਦੇਣਾ, ਸੰਗਤ, ਚੰਗੀ ਸੰਗਤ ਵਾਲੇ ਬੱਚੇ ਸਾਨੂੰ ਵੀ ਚੰਗੇ ਲੱਗਦੇ ਨੇ। ਧਿਆਨ ਦੇਣਾ, ਸਾਡੇ ਬੱਚੇ ਚੰਗੇ ਬੱਚਿਆਂ ਦੀ ਸੰਗਤ ਕਰਨ ਸਾਨੂੰ ਕਿੰਨੇ ਚੰਗੇ ਲੱਗਦੇ ਨੇ। ਜੇ ਸਾਡਾ ਬੱਚਾ ਵਿਗੜੇ ਨਿਆਣਿਆਂ ਦੀ ਸੰਗਤ ਕਰਕੇ ਕੁਝ ਉਹਨਾਂ ਕੋਲੋਂ ਗਲਤ ਸਿੱਖ ਕੇ ਆਵੇ, ਅਸੀਂ ਉਹਨੂੰ ਨਾਲ ਹੀ ਟੋਕ ਦਿੰਦੇ ਹਾਂ ਵੀ ਇਹ ਅੱਜ ਤੂੰ ਚੀਜ਼ ਕਿੱਥੋਂ ਸਿੱਖ ਕੇ ਆਇਆ। ਠੀਕ ਹੈ ਨਹੀਂ ਜੀ? ਨਿਆਣਾ ਕੋਈ ਆ ਕੇ ਗਾਲ ਕੱਢ ਦੇਵੇ, ਅਸੀਂ ਕਹਿੰਦੇ ਹਾਂ ਵੀ ਤੂੰ ਤੇ ਘਰ ਕਦੀ ਕੱਢੀ ਨਹੀਂ, ਇਹ ਲੱਗਦਾ ਬਾਹਰੋਂ ਸਿੱਖੀ, ਕਿਹਨੇ ਤੈਨੂੰ ਕਿਹਾ? ਫਿਰ ਉਹ ਦੱਸ ਦਿੰਦਾ ਵੀ ਮੈਨੂੰ ਫਲਾਣੇ ਨੇ ਕਿਹਾ। ਤੇ ਫਿਰ ਮਾਂ ਬਾਪ ਕਹਿੰਦਾ ਨਹੀਂ, ਤੂੰ ਉਹਦੀ ਸੰਗਤ ਨਹੀਂ ਕਰਨੀ, ਉਹ ਤੈਨੂੰ ਚੰਗਾ ਨਹੀਂ ਸਿਖਾਉਂਦਾ। ਇਸ ਕਰਕੇ ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਸੰਗਤ ਵਾਸਤੇ ਪ੍ਰੇਰਦੇ ਹਾਂ, ਪ੍ਰੇਰਨਾ ਕਰਦੇ ਹਾਂ, ਅਸੀਂ ਕਹਿੰਦੇ ਸਾਡੇ ਨਿਆਣੇ ਚੰਗੇ ਬੱਚਿਆਂ ਵਿੱਚ ਬੈਠਣ, ਚੰਗੀ ਸਿੱਖਿਆ ਲੈਣ, ਤੇ ਫਿਰ ਅਸੀਂ ਵੀ ਮਾਲਕ ਦੇ ਬੱਚੇ, ਅਸੀਂ ਕਿਉਂ ਨਹੀਂ ਚੰਗੀ ਸੰਗਤ ਕਰਦੇ? ਅਸੀਂ ਆਪਣੇ ਨਿਆਣਿਆਂ ਨੂੰ ਕਹਿੰਦੇ ਤੁਸੀਂ ਸਮਝ ਜਾਓ, ਜੇ ਸਾਡੇ ਨਿਆਣੇ ਵਿਗੜ ਗਏ ਤੇ ਉਹਨਾਂ ਨੂੰ ਨਾ ਕਿਹੋ, ਕਿਉਂਕਿ ਅਸੀਂ ਆਪ ਨਹੀਂ ਸਮਝੇ। ਅਸੀਂ ਆਪਣੇ ਮਾਲਕ ਪਿਤਾ ਦੀ ਆਪ ਗੱਲ ਨਹੀਂ ਮੰਨੀ। ਜਿਹੜੀਆਂ ਗੱਲਾਂ ਤੋਂ ਸਾਡਾ ਮਾਲਕ ਸਾਨੂੰ, ਪ੍ਰਮਾਤਮਾ ਸਾਡਾ ਪਿਤਾ, ਸਾਡਾ ਪਤੀ ਸਾਨੂੰ ਰੋਕਦਾ, ਮਤਲਬ ਵਾਹਿਗੁਰੂ, ਰਾਮ, ਅੱਲਾ, ਭਗਵਾਨ, ਅਸੀਂ ਉਹ ਕਰ ਰਹੇ ਹਾਂ, ਅਸੀਂ ਨਹੀਂ ਰੋਕ ਰਹੇ। ਤੇ ਜੇਕਰ ਸਾਡੀ ਗੱਲ ਸਾਡੇ ਨਿਆਣੇ ਕੱਲ੍ਹ ਨੂੰ ਨਾ ਮੰਨਣ ਤੇ ਫਿਰ ਸਾਨੂੰ ਵੀ ਦੁਖੀ ਜਾਂ ਅਫਸੋਸ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਆਪਣੇ ਉਸ ਮਾਲਕ ਦੀ ਗੱਲ ਨਹੀਂ ਮੰਨੀ, ਪਿਤਾ ਦੀ ਗੱਲ ਨਹੀਂ ਮੰਨੀ, ਤੇ ਸਾਡੇ ਬੱਚੇ ਵੀ ਜੇ ਗੱਲੋਂ ਗੱਲ ਨਾ ਮੰਨਣ ਤੇ ਫਿਰ ਕੋਈ ਗੱਲ ਨਹੀਂ, ਕਿਉਂਕਿ ਅਸੀਂ ਵੀ ਉਸੇ ਹੀ ਤਰ੍ਹਾਂ ਦੇ ਹਾਂ। ਸੋ ਮਹਾਰਾਜ ਜੀ ਬੜੀ ਮਿਹਰ ਕਰ ਰਹੇ ਨੇ। ਪਾਤਸ਼ਾਹ ਜੀ ਕਹਿੰਦੇ ਨੇ ਕਿਹੜੇ ਉਹਨਾਂ ਨੂੰ ਚੰਗੇ ਲੱਗਦੇ ਨੇ? ਜਿਨ੍ਹਾਂ ਦੇ ਵਿੱਚ ਗੁਣ ਨੇ, ਔਰ ਗੁਣਾਂ ਵਾਲਿਆਂ ਨੂੰ ਬਾਣੀ ਦੇ ਵਿੱਚ ਸੁਹਾਗਣ ਆਖਿਆ। ਸੋ ਮਹਾਰਾਜ ਫਰਮਾਨ ਕਰਦੇ ਨੇ ਹਰ ਨਾਰ ਸੁਹਾਗਣੇ ਸਭ ਰੰਗ ਮਾਣੇ। ਉਹ ਫਿਰ ਸੁਹਾਗਣ ਜਿਹੜੀ ਹੁੰਦੀ ਹੈ ਸਾਰੀਆਂ ਹੀ ਖੁਸ਼ੀਆਂ ਪਤੀ ਦੀਆਂ ਪ੍ਰਾਪਤ ਕਰਦੀ ਹੈ। ਸੁਹਾਗਣ ਮਤਲਬ ਵਿਆਹੀ ਹੋਈ ਔਰਤ ਨੂੰ ਕਹਿੰਦੇ ਆਪਾਂ। ਬੜੀ ਵਾਰ ਤੁਸੀਂ ਸਰਵਣ ਕਰ ਚੁੱਕੇ ਹੋ, ਪਰ ਜਿਵੇਂ ਦਾ ਸ਼ਬਦ ਆਉਂਦਾ ਉਹਨੂੰ ਆਪਾਂ ਨੂੰ ਰਿਪੀਟ ਕਰਨਾ ਪੈਂਦਾ, ਦੁਬਾਰਾ ਫਿਰ ਉਹਦੀ ਵਿਚਾਰ ਕਰਨੀ ਪੈਂਦੀ ਹੈ। ਜਿਵੇਂ ਸਾਡੀ ਧੀ ਜਿਹੜੀ ਹੈ ਪਹਿਲਾਂ ਪੇਕੇ ਘਰ ਹੁੰਦੀ ਹੈ, ਉਦੋਂ ਕੁਝ ਹੋਰ ਹੁੰਦਾ, ਜਦੋਂ ਉਹ ਵਿਆਹੀ ਜਾਂਦੀ ਹੈ ਤੇ ਫਿਰ ਉਹਦੀ ਜਿਹੜੀ ਹੈ ਉਹਦਾ ਪ੍ਰਭਾਵ, ਠੀਕ ਹੈ ਜੀ, ਉਹਦਾ ਚਾਲ ਚੱਲਣ, ਉਹਦੀ ਮਤਲਬ ਜ਼ਿੰਦਗੀ ਜਿਹੜੀ ਹੈ ਇੱਕ ਵੱਖਰੀ ਹੁੰਦੀ ਹੈ।
ਔਰ ਬਹੁਤ ਖੁਸ਼ੀਆਂ ਭਰਪੂਰ ਹੁੰਦੀ ਹੈ। ਕਿਉਂ? ਕਿਉਂਕਿ ਉਸਨੇ ਕਹੋ ਨਾਨਕ ਜੀ ਮੈਂ ਵਰ ਘਰ ਪਾਇਆ, ਉਹਨੇ ਵਰ ਪਾ ਲਿਆ, ਉਹਨੂੰ ਵਰ ਪ੍ਰਾਪਤ ਹੋਇਆ। ਜਿਹਨੂੰ ਬਾਣੀ ਵਿੱਚ ਲਿਖਿਆ ਵੀ ਹੱਬੇ ਸਾਗ ਕੁੜਾਵੇ ਡਿੱਠੇ ਤੋਂ ਪੱਲੇ ਤੈਂਡੇ ਲਾਗੀ, ਉਸਨੇ ਵਰ ਪਾਇਆ। ਕਹੋ ਨਾਨਕ ਜੀ ਮੈਂ ਵਰ ਘਰ ਪਾਇਆ, ਲਾਥੇ ਸਗਲ ਵਿਸੂਰੇ, ਮੈਂ ਉਸ ਵਰ ਨੂੰ, ਉਸ ਪ੍ਰਮਾਤਮਾ ਨੂੰ ਪ੍ਰਾਪਤ ਕੀਤਾ। ਜਿਵੇਂ ਦੁਨਿਆਵੀ ਧੀ ਬੱਚੀ ਜਿਹੜੀ ਹੈ ਵਰ ਨੂੰ ਪ੍ਰਾਪਤ ਕਰਕੇ ਬਹੁਤ ਖੁਸ਼, ਬੜੀ ਪ੍ਰਸੰਨ ਹੁੰਦੀ ਹੈ, ਕਿਉਂਕਿ ਉਹਦਾ ਗ੍ਰਸਤ ਜੀਵਨ, ਗ੍ਰਸਤ ਮਾਰਗ ਆਰੰਭ ਹੋਇਆ। ਜਿੱਥੇ ਉਹ ਜਾਂਦੀ ਹੈ ਉਹਦੀ ਉਡੀਕ ਕੀਤੀ ਜਾਂਦੀ ਹੈ। ਸਾਰਾ ਸ਼ਰੀਕਾ, ਸਾਰਾ ਪਿੰਡ, ਸਾਰੇ ਲੋਕ ਉਹਨੂੰ ਜਿਹੜੇ ਨੇ ਮਤਲਬ ਵੇਖਦੇ ਨੇ, ਉਹਨੂੰ ਸ਼ਗਨ ਦਿੰਦੇ ਨੇ। ਧਿਆਨ ਦੇਣਾ, ਜਿਹੜੀ ਸਾਡੀ ਨੂੰਹ ਰਾਣੀ ਆਈ ਹੁੰਦੀ ਹੈ ਉਹਨੂੰ ਸਾਰੇ ਹੀ ਦੇਖਣ ਤੋਂ ਪਹਿਲਾਂ ਉਹਦੀ ਤਲੀ ਦੇ ਉੱਪਰ ਕੁਝ ਸ਼ਗਨ ਰੱਖਦੇ ਨੇ, ਉਹਦੀ ਝੋਲੀ ਦੇ ਵਿੱਚ ਪਾਉਂਦੇ ਨੇ, ਉਹਨੂੰ ਦੇਖਣ ਦਾ ਹੀ ਸ਼ਗਨ ਮਤਲਬ ਦਿੰਦੇ ਨੇ, ਮਤਲਬ ਉਹਨੂੰ ਇੰਨੀ ਇੱਜ਼ਤ ਤੇ ਸਤਿਕਾਰ ਮਤਲਬ ਦਿੱਤਾ ਜਾਂਦਾ ਹੈ। ਕਿਉਂ? ਕਿਉਂਕਿ ਉਹ ਸੁਹਾਗਣ ਹੈ, ਉਹ ਪਤੀ ਵਾਲੀ ਹੈ, ਪਤੀਵਰਤਾ ਹੈ। ਇਸ ਕਰਕੇ ਸਭ ਰੰਗ ਮਾਣੇ, ਉਹਨੂੰ ਸਾਰੀਆਂ ਹੀ ਖੁਸ਼ੀਆਂ, ਸਾਰੇ ਹੀ ਰਿਸ਼ਤੇ ਉਹਨੂੰ ਪ੍ਰਾਪਤ ਹੁੰਦੇ ਨੇ। ਉਹ ਘਰ ਦੇ ਵਿੱਚ ਇੱਕ ਜ਼ਿੰਮੇਵਾਰ ਔਰਤ ਦੇ ਰੂਪ ਦੇ ਵਿੱਚ ਅੱਗੇ ਆਉਂਦੀ ਹੈ। ਠੀਕ ਹੈ ਜੀ, ਉਹ ਇੱਕ ਜ਼ਿੰਮੇਵਾਰ ਔਰਤ ਦੇ ਰੂਪ ਦੇ ਵਿੱਚ ਆਪਣੇ ਫਰਜ਼ ਨਿਭਾਉਂਦੀ ਹੈ ਸਾਰੇ ਪਾਸੇ। ਤੇ ਮਹਾਰਾਜ ਕਹਿੰਦੇ ਨੇ ਐਦਾਂ ਹੀ ਅਸੀਂ ਜੀਵ ਇਸਤਰੀਆਂ ਜਦੋਂ ਅਸੀਂ ਵੀ ਪ੍ਰਮਾਤਮਾ ਰੂਪੀ ਉਸ ਨੂੰ ਵਰ ਨੂੰ ਪ੍ਰਾਪਤ ਕਰ ਲਿਆ ਜਾਂ ਉਹਦੇ ਲੜ ਲੱਗ ਗਏ, ਤੇ ਫਿਰ ਸਾਨੂੰ ਵੀ ਸ਼ੋਭਾ ਮਿਲੇਗੀ, ਸਾਨੂੰ ਵੀ ਬਹੁਤ ਇੱਜ਼ਤ ਮਿਲੇਗੀ, ਸਾਨੂੰ ਵੀ ਗੁਰੂ ਸਾਹਿਬ ਪਿਆਰ ਦੇਣਗੇ। ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਨਾ, ਸ਼ਗਨ ਮਿਲਦਾ, ਸਾਨੂੰ ਵੀ ਉਹ ਸਾਡੇ ਸਿਰ ਤੇ ਹੱਥ ਧਰ ਕੇ, ਸਮਰੱਥ ਗੁਰੂ ਸਿਰ ਹੱਥ ਧਰੇ, ਸਾਨੂੰ ਉਹਦੀ ਜਿਹੜੀ ਅਸੀਸ ਮਿਲਦੀ ਹੈ ਸ਼ਗਨ ਹੀ ਹੈ। ਧਿਆਨ ਦੇਣਾ, ਸ਼ਗਨ ਕੇਵਲ ਪੈਸਾ ਨਹੀਂ ਹੁੰਦਾ। ਸ਼ਗਨ ਗਲਵੱਕੜੀ ਦੇ ਵਿੱਚ ਲੈ ਕੇ ਕਿਸੇ ਦੇ ਸਿਰ ਤੇ ਹੱਥ ਧਰ ਕੇ ਉਹਨੂੰ ਪਿਆਰ ਦੇਣਾ, ਇਹ ਤੋਂ ਵੱਡਾ ਕੋਈ ਸ਼ਗਨ ਨਹੀਂ ਹੁੰਦਾ। ਠੀਕ ਹੈ ਜੀ। ਨਹੀਂ ਤੇ ਚਲੋ ਇਹ ਵੀ ਆਪਾਂ ਵਿਚਾਰ ਕਰ ਲੈਂਦੇ, ਨਾਲ ਆ ਜਾਂਦੀਆਂ, ਕਿਉਂਕਿ ਸਮਾਜਿਕ ਜੀਵਾਂ ਗ੍ਰਸਤੀ ਲੋਕਾਂ ਵਿਚਰਦੇ ਹਾਂ ਆਪਾਂ ਨਾ। ਸ਼ਗਨ ਸ਼ਗਨ ਜਿਹੜਾ ਹੁੰਦਾ, ਮੈਂ ਬੇਨਤੀ ਕਰਦਾ, ਸ਼ਗਨ ਪਿਆਰ ਨੂੰ ਕਹਿੰਦੇ ਨੇ, ਨਾ ਕਿ ਪੈਸੇ ਨੂੰ। ਨਹੀਂ ਤੇ ਪੈਸਿਆਂ ਨੂੰ ਆਪਾਂ ਕਿਧਰੇ ਸ਼ਗਨ ਮੰਨ ਕੇ ਬਹਿ ਜਾਈਏ ਬਹਿ ਜਾਈਏ ਤੇ ਫਿਰ ਆਪਾਂ ਇੱਕ ਦੂਜੇ ਨਾਲ ਨਾਰਾਜ਼ ਹੋ ਜਾਂਦੇ ਹਾਂ। ਮੈਂ ਉਸ ਨੂੰ ਇੰਨਾ ਸ਼ਗਨ ਦਿੱਤਾ, ਉਹ ਸਾਨੂੰ ਇੰਨਾ ਸ਼ਗਨ ਦੇ ਕੇ ਗਿਆ। ਮੈਂ ਉਸ ਦੀ ਨੂੰਹ ਨੂੰ ਪੰਜ ਸੌ ਰੁਪਇਆ ਦਿੱਤਾ, ਉਹ ਸਾਡੀ ਨੂੰਹ ਨੂੰ ਦੋ ਸੌ ਪਾ ਕੇ ਗਈ। ਮੈਂ ਉਸ ਦੇ ਪੋਤੇ ਜੰਮੇ ਤੇ ਇੰਨੇ ਦਿੱਤੇ, ਉਸਨੇ ਮੈਨੂੰ ਇੰਨੇ ਦਿੱਤੇ। ਤੇ ਫਿਰ ਵਪਾਰ ਜਿਹਾ ਹੁੰਦਾ, ਇਹਨੂੰ ਸ਼ਗਨ ਨਹੀਂ ਕਹਿੰਦੇ। ਜਿਹੜਾ ਦੇ ਮਾਫ ਕਰ ਦੇਣਾ, ਮੈਂ ਵੀ ਤੁਹਾਡੇ ਨਾਲ ਜਿਹੜਾ ਦੇਖ ਸੋਚ ਕੇ ਕਿਸੇ ਨੂੰ ਕੋਈ ਚੀਜ਼ ਦਿੰਦਾ ਵੀ ਉਹਨੇ ਕੀ ਦਿੱਤਾ, ਉਸ ਦੇ ਬਦਲੇ ਅਸੀਂ ਕੀ ਦੇਣਾ, ਹਿਸਾਬ ਕਿਤਾਬ ਲਾਉਂਦਾ, ਉਹ ਕੋਈ ਪਿਆਰ ਨਹੀਂ, ਕੋਈ ਦਾਨ ਨਹੀਂ, ਕੋਈ ਸ਼ਗਨ ਨਹੀਂ। ਦਾਨ ਦੇ ਕੇ ਵਾਪਸ ਨਹੀਂ ਲਈਦਾ। ਧਿਆਨ ਦੇਣਾ, ਧੀ ਧਿਆਣੀਆਂ ਹੁੰਦੀਆਂ ਨਾ, ਆਪਾਂ ਚਲੋ ਨਾਲ ਵਿੱਚੋਂ ਅੱਜ ਦਾ ਸ਼ਬਦ ਚੱਲਦਾ ਜੁੜ ਗਿਆ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਹੈ, ਕਈ ਇਲਾਕਿਆਂ ਦੇ ਵਿੱਚ ਨਹੀਂ ਹੈ। ਜਿਵੇਂ ਨਿਉਂਦਰੇ ਭਾਜੀ ਪਾਉਂਦੇ ਆ, ਉਹ ਪੁੱਛਦੇ ਹਨ ਵੀ ਤੂੰ ਕਿੰਨਾ ਧਰਿਆ ਸੀ, ਉਹ ਕਹਿੰਦਾ ਇੰਨਾ, ਤੇ ਹੁਣ ਤੂੰ ਇੰਨਾ ਵਾਧਾ ਕਰ ਦੇ। ਵੀ ਕਿਉਂ? ਇਹ ਵਪਾਰ ਹੋ ਰਿਹਾ। ਧੀ ਧਿਆਣੀ ਹੈ, ਆਪਣੀ ਮਰਜ਼ੀ ਨਾਲ ਜੋ ਮਰਜ਼ੀ ਤੁਸੀਂ ਦਿਓ, ਠੀਕ ਹੈ ਜੀ, ਦੇ ਕੇ ਤੇ ਮੁੜ ਕੇ ਫਿਰ ਮੰਗੀਦਾ ਨਹੀਂ ਹੁੰਦਾ। ਇਹਨੂੰ ਦਾਨ ਥੋੜ੍ਹਾ ਕਹਿੰਦੇ ਨੇ, ਦਾਨ ਕਹਿੰਦੇ ਨੇ ਇਹਨੂੰ, ਵਪਾਰ ਕਹਿੰਦੇ ਨੇ, ਇਹਨੂੰ ਸੌਦੇਬਾਜ਼ੀ ਕਹਿੰਦੇ ਨੇ। ਔਰ ਕਈ ਇਲਾਕਿਆਂ ਦੇ ਵਿੱਚ ਮੈਂ ਦੇਖਿਆ ਬਿਲਕੁਲ ਇਸ ਤਰ੍ਹਾਂ ਨਹੀਂ, ਜੋ ਕੋਈ ਕਿਸੇ ਨੂੰ ਦੇ ਗਿਆ, ਇੱਕ ਦੇ ਗਿਆ, ਲੱਖ ਦੇ ਗਿਆ, ਹਜ਼ਾਰ ਦੇ ਗਿਆ, ਜੋ ਦੇਤਾ ਦੇਤਾ, ਮੁੜ ਕੇ ਅਗਲੇ ਨੇ ਨਹੀਂ ਕਹਿਣਾ ਵੀ ਹਾਂ ਮੈਂ ਤੈਨੂੰ ਇੰਨਾ ਦਿੱਤਾ, ਤੂੰ ਮੈਨੂੰ ਇੰਨਾ ਦੇ। ਕਿੰਨਾ ਭੈੜਾ ਲੱਗਦਾ। ਆਪਾਂ ਕਈ ਵਾਰ ਬਹਿੰਦੇ ਆ ਨਾ ਨਿਉਂਦਰੇ ਭਾਜੀਆਂ ਤੇ, ਲੋਕੀ ਲੜ ਪੈਂਦੇ ਨੇ, ਇੱਕ ਦੂਜੇ ਨਾਲ ਲੜਦੇ ਨੇ, ਬਹਿਸ ਕਰਦੇ ਨੇ ਵੀ ਤੂੰ ਇੰਨਾ ਦੇ, ਤੂੰ ਇੰਨਾ ਦੇ। ਇਹ ਚੀਜ਼ਾਂ ਜਿਹੜੀਆਂ ਨੇ ਇੱਕ ਬਹੁਤ ਗਲਤ ਨੇ, ਬਹੁਤ ਗਲਤ ਨੇ। ਗੁਰਬਾਣੀ ਇਸ ਦੀ ਇਜਾਜ਼ਤ ਨਹੀਂ ਦਿੰਦੀ। ਬਾਣੀ ਦੀ ਇੱਕ ਪੰਕਤੀ ਹੈ, ਕੁੜਮ ਕੁੜਮਾਈ ਆਇਆ। ਇਹ ਸ਼ਬਦ ਵਿੱਚ ਮਹਾਰਾਜ ਜੀ ਨੇ ਰਿਸ਼ਤਿਆਂ ਦੀ ਗੱਲ ਕੀਤੀ ਹੈ, ਸ਼ਗ ਸ਼ਗਨਾਂ ਦੇ ਵਿੱਚੋਂ ਇੱਕ ਮਿੱਠੇ ਰਿਸ਼ਤੇ ਦੀ ਗੱਲ ਕੀਤੀ ਹੈ। ਸ਼ਗਨ ਜਿਹੜਾ ਹੁੰਦਾ ਨਾ, ਇੱਕ ਬਹੁਤ ਹੀ ਪਿਆਰਾ ਮਿੱਠੇ ਜੇ ਪਿਆਰੇ ਜੇ ਰਿਸ਼ਤੇ ਦੀ ਸ਼ੁਰੂਆਤ ਹੁੰਦੀ ਹੈ, ਠੀਕ ਹੈ ਜੀ, ਵਪਾਰ ਨਹੀਂ ਹੁੰਦਾ। ਸੋ ਗੁਰੂ ਸਾਹਿਬ ਮਿਹਰ ਕਰਨ। ਮੈਂ ਬੇਨਤੀ ਕਰਿਆ ਵੀ ਗੁਰੂ ਵੀ ਸਾਨੂੰ ਸ਼ਗਨ ਦਿੰਦਾ। ਅੱਜ ਤੇ ਅਸੀਂ ਬੈਠੇ ਹਾਂ, ਸਾਨੂੰ ਸ਼ਗਨ ਹੀ ਪੈ ਰਿਹਾ। ਉਹ ਜਿਹੜਾ ਸ਼ਬਦ ਨਹੀਂ ਪੜ੍ਹਦੇ ਹੁੰਦੇ, ਵਧਾਈਆਂ ਵਧਾਈਆਂ ਗੁਰਸਿੱਖਾਂ ਮਨ ਵਧਾਈਆਂ, ਇੱਦਾਂ ਹੀ ਹੈ ਨਾ। ਜਦੋਂ ਆਪਾਂ ਵੀ ਕਿਸੇ ਦੇ ਘਰ ਕੋਈ ਪੁੱਤ ਧੀ ਜੰਮਦਾ, ਕੋਈ ਵਿਆਹ ਸ਼ਾਦੀ ਹੁੰਦਾ, ਉਹਨੂੰ ਵੀ ਵਧਾਈਆਂ ਕਹਿੰਦੇ। ਵਧਾਈਆਂ ਇੱਕ ਸ਼ਗਨ ਹੁੰਦਾ। ਜਦੋਂ ਸਾਨੂੰ ਗੁਰੂ ਸਾਹਿਬ ਜੀ ਕਹਿੰਦੇ ਨੇ ਤੁਸੀਂ ਵਧੋ ਫੁੱਲੋ ਧੀਓ ਪੁੱਤਰੋ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਦੇਵੇ, ਤੁਹਾਨੂੰ ਮਹਾਰਾਜ ਦੁੱਧ ਪੁੱਤ ਦੇਵੇ, ਵੇਲ ਹਰੀ ਰਹੇ, ਇੱਦਾਂ ਦੀਆਂ ਅਸੀਸਾਂ ਗੁਰੂ ਕੋਲੋਂ ਮਿਲਦੀਆਂ ਨੇ। ਤੇ ਇਹ ਗੁਰੂ ਵੱਲੋਂ ਦਿੱਤੀ ਵਧਾਈ ਤੇ ਸ਼ਗਨ ਹੁੰਦਾ ਜਿਹੜਾ ਸਾਨੂੰ ਰੋਜ਼ ਮਿਲਦਾ। ਇੱਥੇ ਹੋਰ ਮੈਂ ਇੱਕ ਗੱਲ ਕਰਦੇ ਹਾਂ, ਆਪਾਂ ਤੇ ਕਦੀ ਕਦੀ ਸ਼ਗਨ ਪਾਉਣਾ ਨਾ, ਸਾਨੂੰ ਰੋਜ਼ ਵਧਾਈਆਂ ਮਿਲਦੀਆਂ ਇੱਥੋਂ, ਰੋਜ਼ ਰੋਜ਼ ਗੁਰੂ ਮਹਾਰਾਜ ਆਪਣੀ ਮਿਹਰ ਕਿਰਪਾ ਸਿਰ ਤੇ ਹੱਥ ਧਰ ਕੇ ਮਹਾਰਾਜ ਜੀ ਬਖਸ਼ਿਸ਼ਾਂ ਰੂਪੀ ਸ਼ਗਨ ਤੰਦਰੁਸਤੀਆਂ ਰੂਪੀ ਸ਼ਗਨ ਇਹ ਸਾਡੀ ਝੋਲੀ ਦੇ ਵਿੱਚ, ਕਹਿੰਦੇ ਨੇ ਵੀ ਝੋਲੀ ਇੱਥੋਂ ਭਰ ਕੇ ਜਾਣੀ ਹੈ, ਉਹ ਇਹੀ ਚੀਜ਼ ਹੈ, ਉਹਦੀ ਬਖਸ਼ਿਸ਼ ਇੱਕ ਸ਼ਗਨ ਹੈ। ਠੀਕ ਹੈ ਜੀ, ਤੇ ਆਪਾਂ ਗੁਰੂ ਦੇ ਕੋਲੋਂ ਇਹ ਪ੍ਰਾਪਤ ਕਰਦੇ ਹਾਂ। ਸੋ ਬੇਨਤੀ ਮਹਾਰਾਜ ਦੇ ਚਰਨਾਂ ਵਿੱਚ ਕਰ ਰਹੇ ਸੀ, ਸੁਹਾਗਣ ਦੀ ਗੱਲ ਚੱਲ ਰਹੀ ਸੀ ਵੀ ਸਭ ਰੰਗ ਮਾਣੇ, ਉਹ ਸਾਰੀਆਂ ਹੀ ਖੁਸ਼ੀਆਂ ਮਾਣਦੀ ਹੈ, ਪਰ ਸੁਹਾਗਣ ਬਣਨ ਦੇ ਲਈ ਉਹਨੂੰ ਕਿਸੇ ਚੀਜ਼ ਦੇ ਵਿੱਚੋਂ ਗੁਜ਼ਰਨਾ ਪੈਂਦਾ। ਸੁਹਾਗਣ ਐਵੇਂ ਨਹੀਂ ਬਣਦੀ, ਐਵੇਂ ਨਹੀਂ ਸ਼ਗਨ ਪੈਂਦੇ, ਪੇਕਾ ਛੱਡਣਾ ਪੈਂਦਾ, ਸਹੇਲੀਆਂ ਛੱਡਣੀਆਂ ਪੈਂਦੀਆਂ ਨੇ, ਗੁੱਡੀਆਂ ਪਟੋਲੇ ਛੱਡਣੇ ਪੈਂਦੇ ਨੇ, ਉਹ ਯਾਦਾਂ ਬਚਪਨ ਦੀਆਂ ਸਾਰੀਆਂ ਘਰ ਵਿੱਚ ਰੱਖਣੀਆਂ ਪੈਂਦੀਆਂ ਅਲਮਾਰੀ ਵਿੱਚ ਸਾਂਭ ਕੇ, ਤੇ ਫਿਰ ਦੂਸਰੇ ਘਰ ਸਹੁਰੇ ਘਰ ਜਾ ਕੇ ਉੱਥੇ ਸਾਰਿਆਂ ਨੂੰ ਪ੍ਰੇਮ ਭਾਵਨਾ ਨਾਲ ਮਿਲਵਰਤਨ ਨਾਲ ਰਹਿ ਕੇ ਸਾਰੀਆਂ ਚੀਜ਼ਾਂ ਨੂੰ ਐਕਸੈਪਟ ਕਰਦੇ ਹੋਏ ਤੇ ਫਿਰ ਜਾ ਕੇ ਸਤਸੰਗਤ ਜੀ ਕਿਤੇ ਸੁਹਾਗਣ ਦਾ ਪਦ ਮਿਲਦਾ। ਬਸ ਇਸੇ ਤਰ੍ਹਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਕੇ, ਮਹਾਰਾਜ ਦੀ ਬਾਣੀ ਨੂੰ ਸੁਣ ਕੇ, ਨਿਯਮਾਂ ਮੁਤਾਬਕ ਜੀਵਨ ਬਤੀਤ ਕਰਕੇ, ਠੀਕ ਹੈ ਜੀ, ਆਪਣੀ ਮਨ ਮਤ ਛੱਡ ਕੇ ਗੁਰੂ ਦੇ ਘਰ ਦੇ ਵਿੱਚ ਜਨਮ ਲੈ ਕੇ, ਗੁਰੂ ਦੇ ਘਰ ਦੇ ਵਿੱਚ ਪ੍ਰਵੇਸ਼ ਹੋ ਕੇ, ਗੁਰੂ ਦੇ ਸ਼ਬਦ ਦੇ ਲੜ ਲੱਗ ਕੇ, ਤੇ ਫਿਰ ਇਹ ਜੀਵ ਇਸਤਰੀ ਸੱਚਮੁੱਚ ਸੁਹਾਗਣ ਹੋਵੇਗੀ। ਅਗਲੀ ਪੰਕਤੀ ਕਹਿੰਦੇ, ਰਾਂਡ ਨਾ ਬੈਸਈ ਪ੍ਰਭ ਪੁਰਖ ਚਰਾਣੇ। ਰਾਂਡ ਦਾ ਮਤਲਬ ਕਈ ਤਰ੍ਹਾਂ ਨਾਲ ਲਿਖਿਆ, ਇੱਥੇ ਵਿਧਵਾ ਲਿਖਿਆ ਹੋਇਆ। ਕਹਿੰਦੇ ਉਸ ਨੂੰ ਕਦੀ ਵਿਧਵਾ ਨਹੀਂ ਹੋਣਾ ਪਵੇਗਾ। ਰਾਂਡ ਨਾ ਬੈਸਈ, ਬੈਸਈ ਮਤਲਬ ਬੈਠਦੀ, ਕਿਉਂਕਿ ਅਸੀਂ ਸੰਸਾਰ ਦੇ ਵਿੱਚ ਚਾਹੇ ਮਰਦ ਹੈ ਉਹਦੀ ਵੀ ਔਰਤ ਕਈ ਵਾਰ ਚਲੀ ਜਾਂਦੀ ਹੈ ਪਹਿਲਾਂ ਉਸ ਤੋਂ, ਤੇ ਕਈ ਵਾਰੀ ਔਰਤ ਦਾ ਮਰਦ ਵੀ ਉਸ ਤੋਂ ਪਹਿਲਾਂ ਅੱਗੇ ਪਿੱਛੇ ਚਲਾ ਜਾਂਦਾ। ਠੀਕ ਹੈ ਜੀ, ਦੋਨਾਂ ਨੂੰ ਸੱਖਣਾ ਹੋਣਾ ਪੈਂਦਾ, ਇਕੱਲਾ ਹੋਣਾ ਪੈਂਦਾ। ਠੀਕ ਹੈ, ਇਹ ਦੁਨੀਆ ਦਾ ਦਸਤੂਰ ਹੈ। ਦੇਖੋ ਆਪਾਂ ਸਾਰੇ ਇਕੱਠੇ ਨਹੀਂ ਜੰਮੇ ਤੇ ਨਾ ਹੀ ਇਕੱਠਿਆਂ ਨੇ ਜਾਣਾ। ਜੇ ਪਰਿਵਾਰ ਆ ਅਸੀਂ ਇਕੱਲਿਆਂ ਇਕੱਲਿਆਂ ਨੇ ਜਾਣਾ, ਇਕੱਲੇ ਇਕੱਲੇ ਆਏ ਹਾਂ। ਤੇ ਮਹਾਰਾਜ ਕਹਿੰਦੇ ਪਰ ਜਿਹੜੀ ਗੁਰੂ ਮਹਾਰਾਜ ਦੀ ਜੀਵ ਇਸਤਰੀ ਹੈ, ਜਿਹੜੀ ਗੁਰੂ ਦੀ ਸੁਹਾਗਣ ਹੈ, ਉਹਦੇ ਬਾਰੇ ਕਹਿੰਦੇ ਨੇ ਉਹਨੂੰ ਕਦੇ ਵੀ ਵਿਧਵਾ ਰੂਪ ਦੇ ਵਿੱਚ ਜੀਵਨ ਨਹੀਂ ਗੁਜ਼ਾਰਨਾ ਪੈਂਦਾ। ਰਾਂਡ ਨਾ ਬੈਸਈ ਪ੍ਰਭ ਪੁਰਖ ਚਰਾਣੇ। ਰਾਂਡ ਦਾ ਮਤਲਬ ਉਹ ਵਿਧਵਾ ਦੇ ਰੂਪ ਦੇ ਵਿੱਚ ਉਹਨੂੰ ਕਦੀ ਵੀ ਜੀਵਨ ਦੇ ਵਿੱਚ ਐਦਾਂ ਦਾ ਦੁੱਖ ਨਹੀਂ ਝੱਲਣਾ ਪੈਂਦਾ। ਇੱਕ ਹੋਰ ਸ਼ਬਦ ਆਪਾਂ ਪੜ੍ਹ ਲੈਂਦੇ ਹਾਂ ਜਿਹੜਾ ਲਾਵਾਂ ਤੇ ਪੜ੍ਹਦੇ ਹੁੰਦੇ ਹਾਂ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ।
ਜਿਹੜਾ ਅਕਾਲ ਪੁਰਖ ਵਰ ਲਾੜਾ ਨਾ, ਮਹਾਰਾਜ ਜੀ ਕਹਿੰਦੇ ਉਹ ਕਦੇ ਵੀ ਖਤਮ ਨਹੀਂ ਹੁੰਦਾ, ਉਹ ਵਰ ਕਦੇ ਵੀ ਮਰਦਾ ਨਹੀਂ, ਕਦੇ ਵੀ ਉਹ ਜਾਂਦਾ ਨਹੀਂ। ਅਕਾਲ ਮੂਰਤ ਵਰ ਪਾਇਆ ਅਵਿਨਾਸੀ, ਨਾ ਕਦੇ ਮਰੇ ਨਾ ਜਾਇਆ। ਵਿਆਹ ਹੋਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ। ਰਾਂਡ ਨਾ ਬੈਸੀ ਪ੍ਰਭ ਪੁਰਖ ਚਰਾਣੇ। ਸੋ ਉਹਦਾ ਮਾਲਕ ਹਮੇਸ਼ਾ ਹੀ ਉਹਦੇ ਸਿਰ ਤੇ ਰਹਿੰਦਾ, ਹੱਥ ਰੱਖਦਾ, ਉਹਦੀ ਰਾਖੀ ਕਰਦਾ। ਜਿਹੜੀਆਂ ਜੀਵ ਇਸਤਰੀਆਂ ਆਪਣੇ ਮਾਲਕ ਦੀਆਂ ਹੋ ਗਈਆਂ, ਨਹਿ ਦੂਖ ਪਾਵੈ ਪ੍ਰਭ ਧਿਆਵੇ, ਧੰਨ ਤੇ ਵਡਭਾਗੀਆ। ਉਹ ਜੀਵ ਇਸਤਰੀਆਂ ਵੱਡੇ ਭਾਗਾਂ ਵਾਲੀਆਂ ਨੇ। ਪਾਤਸ਼ਾਹ ਜੀ ਕਹਿੰਦੇ ਨੇ ਉਹਨਾਂ ਨੂੰ ਉਹਨਾਂ ਦਾ ਮਾਲਕ ਕੋਈ ਵੀ ਦੁੱਖ ਜਿਹੜਾ ਹੈ ਲੱਗਣ ਨਹੀਂ ਦਿੰਦਾ, ਕੋਈ ਮਤਲਬ ਉਹਨਾਂ ਨੂੰ ਘਾਟ ਜਾਂ ਪਰੇਸ਼ਾਨੀ ਆਉਣ ਨਹੀਂ ਦਿੰਦਾ। ਜਿਵੇਂ ਆਪਾਂ ਪਹਿਲਾਂ ਦੁਨਿਆਵੀ ਗੱਲ ਕੀਤੀ ਸੁਹਾਗਣ ਦੀ, ਜਿਹੜੀ ਸੁਹਾਗਣ ਹੈ ਉਹਦਾ ਪਤੀ ਉਹਨੂੰ ਹਰ ਚੀਜ਼ ਆ ਕੇ ਪੁੱਛਦਾ ਵੀ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਉਹ ਢਿੱਲੀ ਮੱਠੀ ਹੁੰਦੀ ਹੈ ਤੇ ਭੱਜ ਕੇ ਦੌੜ ਕੇ ਉਹਦੇ ਇਲਾਜ ਦੇ ਲਈ ਪ੍ਰਬੰਧ ਕਰਦਾ, ਦਵਾਈ ਦਾਰੂ ਲਿਆਉਂਦਾ। ਠੀਕ ਹੈ ਜੀ। ਉਹਨੇ ਕੀ ਖਾਣਾ, ਕੀ ਪਹਿਨਣਾ, ਕਿੱਥੇ ਉਹਦਾ ਜਾਨ ਨੂੰ ਜਾਨ ਨੂੰ ਚਿੱਤ ਕਰਦਾ, ਸਾਰੀਆਂ ਚੀਜ਼ਾਂ ਦਾ ਉਹ ਖਿਆਲ ਰੱਖਦਾ। ਐਦਾਂ ਮਹਾਰਾਜ ਕਹਿੰਦੇ ਨੇ, ਪਾਤਸ਼ਾਹ ਜੀ ਕਹਿੰਦੇ ਐ, ਉਸ ਜੀਵ ਇਸਤਰੀ ਜਿਹੜੀਆਂ ਅਸੀਂ ਸਾਰੀਆਂ ਬੈਠੀਆਂ, ਸਾਡਾ ਪਤੀ ਪ੍ਰਮਾਤਮਾ ਸਾਡਾ ਖਿਆਲ ਰੱਖਦਾ, ਨਾ ਉਹਨੂੰ ਦੁੱਖ ਦਿੰਦਾ, ਨਾ ਲੱਗਣ ਦਿੰਦਾ, ਨਾ ਦੁੱਖ ਪਾਵੇ ਪ੍ਰਭ ਧਿਆਵੇ। ਸੋ ਜਿਹੜੇ ਉਸ ਨੂੰ ਯਾਦ ਕਰਦੇ ਨੇ, ਧਿਆਉਂਦੇ ਨੇ, ਧੰਨ ਤੇ ਵਡਭਾਗੀਆਂ, ਉਹ ਵੱਡਿਆਂ ਭਾਗਾਂ ਵਾਲੇ ਹੁੰਦੇ ਹਨ। ਸੁਖ ਸਹਿਜ ਸੋਵੇ ਕਿਲਵਿਖ ਖੋਵੇ, ਨਾਮ ਰਸ ਰੰਗ ਜਾਗੀਆ। ਸੋ ਉਹ ਜੀਵ ਇਸਤਰੀਆਂ ਮਹਾਰਾਜ ਜੀ ਕਹਿੰਦੇ ਨੇ ਹਮੇਸ਼ਾ ਸੁਚੇਤ ਰਹਿੰਦੀਆਂ ਨੇ ਔਰ ਸੁੱਖ ਦੀ ਨੀਂਦ ਸੌਂਦੀਆਂ ਨੇ। ਸੁੱਖ ਸਹਿਜ ਸੋਵੇ, ਆਤਮਕ ਅਵਸਥਾ ਦੇ ਵਿੱਚ, ਆਤਮਕ ਆਨੰਦ ਦੇ ਵਿੱਚ, ਆਤਮਕ ਅਡੋਲਤਾ ਦੇ ਵਿੱਚ ਲੀਨ ਰਹਿੰਦੀਆਂ ਨੇ। ਸੁਖ ਸਹਿਜ ਸੋਵੇ ਕਿਲਵਿਖ ਖੋਵੇ, ਕਿਲਵਿਖ ਦਾ ਅੰਦਰੋਂ ਸਾਰੇ ਪਾਪ ਦੂਰ ਕਰ ਲੈਂਦੀਆਂ ਹਨ। ਨਾਮ ਰਸ ਰੰਗ ਜਾਗੀਆ, ਤੇ ਨਾਮ ਦੇ ਰਸ ਨੂੰ ਪ੍ਰਾਪਤ ਕਰਕੇ ਹਮੇਸ਼ਾ ਹੀ ਉਹ ਜਾਗਦੀਆਂ ਰਹਿੰਦੀਆਂ ਨੇ, ਮਤਲਬ ਚੇਤੰਨ ਰਹਿੰਦੀਆਂ ਨੇ, ਅਲਰਟ ਰਹਿੰਦੀਆਂ ਨੇ। ਉਹਨਾਂ ਨੂੰ ਹਰ ਚੀਜ਼ ਦੀ ਹਮੇਸ਼ਾ ਮਾੜੇ ਚੰਗੇ ਦੀ ਪਹਿਚਾਣ ਰਹਿੰਦੀ ਹੈ ਤੇ ਉਹ ਚੰਗਾ ਹੀ ਸੋਚਦੀਆਂ ਹਨ, ਚੰਗਾ ਹੀ ਕਰਦੀਆਂ ਹਨ। ਮਿਲ ਪ੍ਰੇਮ ਰਹਿਣਾ।
ਹਰ ਨਾਮ ਗਹਿਣਾ ਪ੍ਰਿਯ ਬਚਨ ਮੀਠੇ ਭਾਣੇ। ਉਹ ਜਿਹੜੀਆਂ ਜੀਵ ਇਸਤਰੀਆਂ ਮਹਾਰਾਜ ਕਹਿੰਦੇ ਸੰਗਤ ਵਿੱਚ ਬੜੇ ਪ੍ਰੇਮ ਦੇ ਨਾਲ ਰਹਿੰਦੀਆਂ ਨੇ ਤੇ ਪ੍ਰੇਮ ਤੇ ਨਾਮ ਨੂੰ ਗਹਿਣਾ ਬਣਾ ਕੇ ਰੱਖਦੀਆਂ ਨੇ ਤੇ ਆਪਣੇ ਪ੍ਰਿਯ ਪਤੀ ਦੇ ਮਿੱਠੇ ਬਚਨਾਂ ਨੂੰ ਉਹ ਬੜੇ ਹੀ ਪਿਆਰ ਦੇ ਨਾਲ ਸਰਵਣ ਕਰਦੀਆਂ ਹਨ। ਉਹਨਾਂ ਨੂੰ ਉਹਨਾਂ ਦੇ ਬੋਲ ਬਹੁਤ ਹੀ ਪਿਆਰੇ ਤੇ ਚੰਗੇ ਲੱਗਦੇ ਹਨ। ਬਿਨਵੰਤ ਨਾਨਕ ਮਨ ਇਛ ਪਾਈ ਹਰ ਮਿਲੇ ਪੁਰਖ ਚਰਾਣੇ। ਆਖਰੀ ਪੰਕਤੀ ਵਿੱਚ ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਨਾਨਕ ਬੇਨਤੀ ਕਰਦਾ ਹੈ ਜਾਂ ਸਾਡੀ ਉਸ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਉਹਨਾਂ ਦੀ ਜਿਹੜੀ ਹੈ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਬਿਨਵੰਤ ਨਾਨਕ ਮਨ ਚ ਪਾਈ ਹਰ ਮਿਲੇ ਪੁਰਖ ਚਰਾਣੇ, ਜਿਨ੍ਹਾਂ ਨੂੰ ਉਹ ਸ਼ੁਰੂ ਤੋਂ ਹੀ ਪਾਰਬ੍ਰਹਮ ਪਰਮੇਸ਼ਰ ਜਿਹੜਾ ਇਸ ਸੰਸਾਰ ਤੇ ਪ੍ਰਗਟ ਹੋਇਆ, ਉਹਦੀ ਉਹਦੀ ਸ਼ਰਨ ਮਿਲ ਜਾਂਦੀ ਹੈ, ਉਹਦੇ ਚਰਨ ਮਿਲ ਜਾਂਦੇ ਹਨ, ਉਹਦੇ ਦਰਸ਼ਨ ਮਿਲ ਜਾਂਦੇ ਹਨ। ਮਹਾਰਾਜ ਕਹਿੰਦੇ ਉਹ ਸਦਾ ਹੀ ਆਪਣੀਆਂ ਭਾਵਨਾਵਾਂ, ਮਨੋਕਾਮਨਾ ਜਿਹੜੀਆਂ ਪੂਰੀਆਂ ਕਰ ਲੈਂਦੇ ਹਨ। ਸੋ ਇਹ ਸੀ ਅੱਜ ਦੇ ਲੜੀਵਾਰ ਸ਼ਬਦ ਦੀ ਬਹੁਤ ਹੀ ਸੁੰਦਰ ਤੇ ਪਿਆਰੀ ਵਿਚਾਰ। ਮਹਾਰਾਜ ਨੇ ਮਿਹਰ ਕਿਰਪਾ ਕਰਕੇ ਸੇਵਾ ਲਈ ਹੈ। ਇਸ ਦਾ ਭਾਵ ਅਰਥ ਸਭ ਦੇ ਹਿਰਦੇ ਵਿੱਚ ਵਸੇ। ਮਹਾਰਾਜ ਗੁਰਮਤਿ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।